ਕਰੀ ਕਮਿਸ਼ਨ ਦੀ ਤਰਫ ਤੋਂ ਅਸੀਂ ਡਿਸਾਈਡ ਕੀਤਾ ਕਿ ਜਦੋਂ ਸਾਨੂੰ ਮੈਸੇਜਸ ਆਉਂਦੇ ਨੇ ਕਿ ਅਸੀਂ ਇੰਨੀ ਦੂਰ ਕਮਿਸ਼ਨ ਮੋਹਾਲੀ ਦਫ਼ਤਰ 'ਚ ਕਈ ਵਾਰੀ ਹੁੰਦਾ ਭੈਣਾਂ ਨਹੀਂ ਆ ਸਕਦੀਆਂ, ਕਈ ਵਾਰੀ ਬੱਚੇ ਹੁੰਦੇ ਆ ਛੋਟੇ ਜਾਂ ਹੋਰ ਕੋਈ ਮਜਬੂਰੀਆਂ ਹੁੰਦੀਆਂ ਨੇ। ਇਸੇ ਕਰਕੇ ਜਿਹੜਾ ਅਸੀਂ ਇੱਕ ਮੁਹਿੰਮ ਚਲਾਈ ਸੀ ਕਿ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਾ ਕੇ ਅਸੀਂ ਖੁਦ ਉੱਥੇ ਓਪਨ ਕੋਰਟ ਲਗਾਵਾਂਗੇ। ਅੱਜ ਅਸੀਂ ਜਿਹੜੇ ਕੋਰਟ ਦੇ ਕੇਸਸ ਲੱਗੇ ਸੀ, ਛੱਤੀ ਕੇਸਸ ਸੀਗੇ, ਤੇ ਇਹਦੇ ਨਾਲ ਅਸੀਂ ਇੱਕ ਵਾਰੀ ਪਹਿਲਾਂ ਹੀ ਪ੍ਰੈਸ ਨੋਟ ਦੇ ਦਿੰਦੇ ਹੁੰਦੇ ਹਾਂ ਕਿ ਜੇ ਕੋਈ ਹੋਰ ਆ ਕੇ ਆਪਣੀ ਕੋਈ ਵੀ ਦਰਖਾਸਤ ਦੇਣਾ ਚਾਹੁੰਦਾ, ਦੇ ਸਕਦਾ, ਜਿਹਦੇ ਵਿੱਚੋਂ ਵਾਕ ਇਨ ਜਿਹੜੇ ਸੀਗੇ ਉਹ ਵੀ ਮੇਰੇ ਖਿਆਲ ਪੰਦਰਾਂ ਦੇ ਕਰੀਬ ਉਹ ਸੀਗੇ, ਠੀਕ ਹੈ। ਤੇ ਸਾਡਾ ਮਕਸਦ ਸਿਰਫ ਇੱਕੋ ਹੀ ਹੁੰਦਾ ਵੀ ਜੇ ਕੋਈ ਪ੍ਰੋਬਲਮ ਹੈ, ਉਹ ਨਹੀਂ ਸਾਡੇ ਤੱਕ ਪਹੁੰਚ ਸਕਦੇ, ਅਸੀਂ ਖੁਦ ਉਹਨਾਂ ਤੱਕ ਪਹੁੰਚਾਂਗੇ। ਔਰ ਕੇਸ ਨੂੰ ਸੋਲਵ ਕਰਵਾਉਣ ਦੇ ਲਈ ਇੱਥੇ ਜਿਹੜੇ ਵੀ ਕੇਸ ਲੱਗੇ ਹੁੰਦੇ ਨੇ ਆਲਰੇਡੀ, ਉਹਨਾਂ ਦੇ ਆਈਓਜ਼ ਆਏ ਹੁੰਦੇ ਨੇ ਸਾਡੇ ਕੋਲ, ਜੋ ਸਾਰੇ ਬੈਠੇ ਵੀ ਹੋਏ ਨੇ ਸਾਡੇ ਨਾਲ, ਤੇ ਪੁਲਿਸ ਪ੍ਰਸ਼ਾਸਨ ਪੂਰਾ ਹੁੰਦਾ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਵੀ ਪੂਰਾ ਹੁੰਦਾ। ਕੋਸ਼ਿਸ਼ ਹੁੰਦੀ ਹੈ, ਕਈ ਵਾਰੀ ਹੁੰਦਾ ਕੇਸ ਕਿ ਅਸੀਂ ਗਏ ਸੀ, ਸੁਣਵਾਈ ਨਹੀਂ ਹੋਈ, ਜਾਂ ਕਈ ਵਾਰੀ ਹੁੰਦਾ ਕਿ ਸਾਡੀ ਕੇਸ ਲੰਬਾ ਪੈ ਰਿਹਾ, ਤੇ ਜੋ ਅਸੀਂ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ ਉਹ there and then ਉੱਥੇ ਹੀ ਉਹ ਕੇਸ ਦੀ ਨਿਪਟਾਰਾ ਹੁੰਦਾ ਤੇ ਕੇਸ ਦੀ ਸੁਣਵਾਈ ਹੁੰਦੀ ਹੈ ਉਸ ਚੀਜ਼ ਦੀ।
ਮੈਡਮ, ਕਿਹੋ ਜਿਹੇ ਕੇਸ ਜਿਹੜੇ ਆ ਜ਼ਿਆਦਾਤਰ ਮਹਿਲਾ ਦੇ ਤੁਹਾਡੇ ਸਾਹਮਣੇ ਆ ਰਹੇ?
ਇਹ ਬੜੀ ਸਰਪ੍ਰਾਈਜ਼ਿੰਗ ਅੱਜ ਮੈਂ ਦੇਖ ਰਹੀ ਸੀ, ਤਕਰੀਬਨ ਮੈਂ ਦੇਖਿਆ ਇੱਥੇ ਇਸ ਬੈਲਟ ਦੇ ਅੰਦਰ ਆ ਰਹੇ ਸੀ ਕੇਸ ਕਿ ਸਾਡਾ ਹਸਬੈਂਡ ਛੱਡ ਕੇ ਕਿਸੇ ਹੋਰ ਜਨਾਨੀ ਨਾਲ ਬਾਹਰ ਰਹਿ ਰਿਹਾ, ਜਦੋਂ ਕਿ ਮੈਰਿਡ ਜਨਾਨੀ ਨੇ, ਦੋ ਤਿੰਨ ਬੱਚੇ ਨੇ ਘਰੇ ਉਹਨਾਂ ਦੇ, ਤੇ ਉਹ ਕਹਿੰਦੇ ਹੁਣ ਸਾਨੂੰ ਘਰੋਂ ਕੱਢ ਦਿੱਤਾ ਉਹਨੇ, ਕੁੱਟ ਮਾਰ ਕੇ ਘਰੋਂ ਕੱਢ ਦਿੱਤਾ, ਕੋਈ ਖਰਚਾ ਨਹੀਂ ਦਿੰਦਾ, ਕੋਈ ਕੁਛ ਨਹੀਂ ਕਰਦਾ, ਸਾਡੇ ਬੱਚੇ ਨੇ ਅਸੀਂ ਕਿੱਦਾਂ ਪਾਲੀਏ। ਇਹੋ ਜਿਹੇ ਵੀ ਕੇਸ ਸੀਗੇ ਜਿਹੜੇ ਕਿ ਛੱਬੀ ਸਤਾਈ ਸਾਲ ਦਾ ਵਿਆਹ ਹੋਇਆ ਹੋਇਆ, ਬੱਚੇ ਜਿਹੜੇ ਨੇ ਅਠਾਰਾਂ ਸਾਲ ਦੇ, ਵੀਹ ਸਾਲ ਦੇ, ਪੱਚੀ ਸਾਲ ਦੇ ਨੇ, ਹੁਣ ਉਹ ਆਦਮੀ ਨੇ ਘਰੋਂ ਕੱਢ ਦਿੱਤਾ ਉਹਨੂੰ ਕਿ ਮੈਂ ਰੱਖਣਾ ਹੀ ਨਹੀਂ ਹੈ, ਕੋਈ ਹੋਰ ਜਨਾਨੀ ਆਪਣੇ ਕੋਲ ਰੱਖੀ ਹੋਈ ਹੈ।
ਮੈਮ, ਜਾਂਚ ਕਰਕੇ ਕੁਝ ਪਤਾ ਲੱਗਾ ਕਿ ਰੀਜ਼ਨ ਕੀ ਹੈ ਜੀ ਇਸ ਪੂਰੇ ਇਹਨਾਂ ਦੀ ਚੀਜ਼ਾਂ ਦਾ ਕਿ ਕਿਉਂ ਛੱਡੇ ਜਾ ਰਹੇ ਹੈਗੇ ਆ?
ਇਹਨਾਂ ਚੀਜ਼ਾਂ ਦਾ ਰੀਜ਼ਨ ਨਹੀਂ ਹੁੰਦਾ, ਇਹਨਾਂ ਚੀਜ਼ਾਂ ਦੀ ਆਪਣੀ ਮੈਂਟਲ ਹੁੰਦੀ ਹੈ ਕਿ ਮੈਂ ਬਸ ਨਹੀਂ ਰਹਿਣਾ। ਇਹ ਚੀਜ਼ ਦਾ ਕੋਈ ਰੀਜ਼ਨ ਨਹੀਂ ਆਉਂਦਾ ਇਹਦੇ ਬਿਹਾਈਂਡ, ਠੀਕ ਹੈ। ਬਸ ਰੀਜ਼ਨ ਹੈ ਕਿ ਮੈਂ ਕਿਸੇ ਹੋਰ ਨਾਲ ਰਹਿਣਾ ਜਾ ਕੇ, ਕਿਉਂਕਿ ਇੱਕ ਸਾਡੇ ਕੋਲ ਇੱਕ ਕਾਨੂੰਨ ਹੈ ਜਿਹਨੂੰ ਕਹਿੰਦੇ ਲਿਵ ਇਨ ਰਿਲੇਸ਼ਨਸ਼ਿਪ, ਉਹ ਓਪਨ ਐਂਡਡ ਕਾਨੂੰਨ ਹੈ। ਉਹਦੇ ਦਾਇਰੇ ਦੇ ਅੰਦਰ ਨਾ ਤਾਂ ਕੋਈ ਸਜ਼ਾ ਆਉਂਦੀ ਹੈ, ਨਾ ਕੋਈ ਕਾਨੂੰਨੀ ਇਹ ਕੋਈ ਡੈਟਰੈਂਟਸ ਹੈਗੇ ਨੇ ਇਹਦੇ ਅੰਦਰ ਕਿ ਜੀ ਤੁਸੀਂ ਜਦ ਤੱਕ ਡਿਵੋਰਸ ਨਹੀਂ ਹੁੰਦਾ ਤਦ ਤੱਕ ਤੁਸੀਂ ਲਿਵ ਇਨ ਰਿਲੇਸ਼ਨਸ਼ਿਪ ਨਹੀਂ ਕਰ ਸਕਦੇ। ਇਹੋ ਜਿਹਾ ਵੀ ਕੁਛ ਨਹੀਂ ਹੈ ਪ੍ਰੋਵੀਜ਼ਨ ਦਿੱਤਾ ਹੋਇਆ। ਇਹ ਜਿਹੜਾ ਕਾਨੂੰਨ ਹੈ, ਇਹਦਾ ਨਾਜਾਇਜ਼ ਫਾਇਦਾ ਉਠਾ ਰਹੇ ਨੇ। ਇਸ ਕਰਕੇ ਇਹ ਓਪਨ ਐਂਡਡ ਕਾਨੂੰਨ ਨੂੰ ਮੈਂ ਹਮੇਸ਼ਾ ਰਿਕਮੈਂਡ ਕਰਦੀ ਹਾਂ ਕਿ ਸਾਨੂੰ ਇਹਦੇ ਉੱਤੇ ਨੱਥ ਪਾਉਣ ਦੀ ਲੋੜ ਹੈ, ਇਹਦੇ ਉੱਤੇ ਡੈਟਰੈਂਸ ਲਗਾਉਣ ਦੀ ਲੋੜ ਹੈ, ਤਾਂ ਕਿ ਘਰ ਨਾ ਟੁੱਟਣ, ਬਾਹਰ ਨਾ ਟੁੱਟਣ, ਬੱਚੇ ਜਿਹੜੇ ਨੇ ਉਹ ਖਰਾਬ ਨਾ ਹੋਣ।
ਮੈਡਮ, ਇਹੋ ਜਿਹੇ ਕੇਸਾਂ ਦੇ ਵਿੱਚ ਸਿਰਫ ਕੇਸਾਂ 'ਚ ਉਲਝ ਕੇ ਰਹਿ ਜਾਣਗੇ ਦੋਵੇਂ ਮੀਆਂ ਬੀਬੀ, ਕਿ ਤੁਸੀਂ ਜਿਹੜਾ ਹੈਗਾ ਜਿਵੇਂ ਕੈਂਪ ਲੱਗਦੇ ਹੁੰਦੇ ਸੀ ਪੁਰਾਣੇ ਸਮਿਆਂ ਤੇ, ਉਹਨਾਂ ਨੂੰ ਸ- ਅ, ਸਮਝਾਉਣ ਵਾਸਤੇ ਕੋਈ ਕੈਂਪਾਂ ਦਾ ਵੀ ਇੰਤਜ਼ਾਮ ਹੈ ਕਿ ਇਕੱਲੇ ਕੇਸਾਂ ਤੱਕ ਹੀ ਸਿਸਟਮ ਹੈ?
ਨਹੀਂ ਨਹੀਂ, ਕੇਸਾਂ ਦਾ ਸਿਸਟਮ ਨਹੀਂ ਹੈ ਜੀ। ਜਦੋਂ ਵੀ ਕੋਈ ਕੇਸ ਲੱਗਦਾ ਉਸ ਨੂੰ ਜਦੋਂ ਅਸੀਂ ਕਿਸੇ ਪੁਲਿਸ ਸਟੇਸ਼ਨ 'ਚ ਭੇਜਦੇ ਹਾਂ, ਉਹਨਾਂ ਦਾ ਆਈਓ ਲੱਗਦੇ ਨੇ, ਉੱਥੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ, ਦੋਵਾਂ ਪਾਰਟੀਆਂ ਦੀ ਮੀਡੀਏਸ਼ਨ ਹੁੰਦੀ ਹੈ, ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕਾਉਂਸਲਰਸ ਜਾਂਦੇ ਨੇ। ਜਦੋਂ ਇਹਨਾਂ ਨੂੰ ਸਮਝਾ ਕੇ ਅਗਰ ਤਾਂ ਠੀਕ ਕੀਤਾ ਜਾ ਸਕਦਾ, ਸਮਾਜਿਕ ਪ੍ਰੈਸ਼ਰ ਬਹੁਤ ਪੈਂਦਾ ਇਹਦੇ ਉੱਤੇ। ਅਸੀਂ ਪੰਚਾਇਤਾਂ ਨੂੰ ਕਹਿੰਦੇ ਹਾਂ ਇਹਦੇ ਅੰਦਰ ਕਿ ਪੰਚਾਇਤ ਵੀ ਬੈਠਣ। ਆਫਟਰ ਆਲ ਜਿਹੜੇ ਪਿੰਡ ਦਾ ਕੇਸ ਹੁੰਦਾ, ਉੱਥੋਂ ਦੇ ਮੋਹਤਬਰ ਬੰਦੇ ਹੁੰਦੇ ਨੇ, ਜਿਵੇਂ ਕਿ ਅਠਾਰਾਂ ਸਾਲ ਵੀਹ ਸਾਲ ਦੇ ਬੱਚੇ ਐਡੇ ਐਡੇ ਵੱਡੇ ਨੇ, ਔਰ ਤੁਸੀਂ ਇਸ ਉਮਰ 'ਚ ਕਹਿ ਰਹੇ ਹੋ ਕਿ ਆਪਣੀ ਵਾਈਫ ਨੂੰ ਤੂੰ ਘਰੋਂ ਨਿਕਲ ਜਾ, ਮੈਂ ਦੂਜੀ ਕੋਈ ਜਨਾਨੀ ਰੱਖਣੀ ਹੈ। ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ, ਪਰ ਮੈਂ ਚਾਹੁੰਦੀ ਹਾਂ ਇਹਦੇ ਉੱਤੇ ਕਾਨੂੰਨੀ ਪ੍ਰੈਸ਼ਰ ਵੀ ਪਾਇਆ ਜਾਵੇ।
ਮੈਂ
ਉਹ
ਮੈਡਮ, ਕਿੰਨੇ
ਤੁਸੀਂ ਇੱਕ ਇੱਕ
ਜੋ ਲਿਵ ਇਨ ਦਾ ਰਿਲੇਸ਼ਨਸ਼ਿਪ ਦਾ ਲਾਅ ਹੈਗਾ, ਇਹਦੇ ਵਿੱਚ ਕੋਈ ਚੇਂਜ, ਕੋਈ ਅਮੈਂਡਮੈਂਟ ਕਰਨ ਦੀ ਤੁਹਾਡੇ ਵੱਲੋਂ ਕੋਈ ਰਿਕਮੈਂਡੇਸ਼ਨ? ਤੁਸੀਂ ਆਲਰੇਡੀ ਕਿਹਾ ਕਿ ਤੁਸੀਂ ਕੰਡੈਮ ਕਰਦੇ ਹੋ ਇਸ ਤਰ੍ਹਾਂ ਦੇ ਕਿਸੇ ਵੀ ਲਾਅ ਨੂੰ, ਲੇਕਿਨ ਇਹਨੂੰ ਆਪਾਂ ਚੇਂਜ ਕਰਨ ਦੀ ਤੁਹਾਡੇ ਡਿਪਾਰਟਮੈਂਟ ਵੱਲੋਂ ਕੋਈ ਰਿਕਮੈਂਡੇਸ਼ਨ ਜਾਂਦੀ ਹੋਵੇ ਜੀ?
ਮੈਂ ਆਲਰੇਡੀ ਇਹਦੇ ਉੱਤੇ ਇੱਕ ਪੇਪਰ ਲਿਖ ਚੁੱਕੀ ਹਾਂ, ਜੋ ਕਿ ਮੈਂ ਸਰਕਾਰ ਨੂੰ ਵੀ ਪ੍ਰੈਜ਼ੈਂਟ ਕਰ ਚੁੱਕੀ ਹਾਂ ਕਿ ਇਸ ਕੇਸ ਇਹਦੇ ਲਈ ਸਟੇਟ ਲਾਜ਼ ਬਣਾ ਲਓ। ਜੇ ਸੈਂਟਰ ਲਾਜ਼ ਨਹੀਂ ਬਣਦੇ ਤਾਂ ਸਟੇਟ ਲਾਜ਼ ਬਣ ਸਕਦੇ ਨੇ, ਔਰ ਕਈ ਸਟੇਟਸ ਨੇ ਕੀਤਾ ਵੀ ਹੈ ਇਹ ਕੰਮ। ਉੱਤਰ ਪ੍ਰਦੇਸ਼ ਨੂੰ ਦੇਖ ਲਓ, ਸਾਊਥ ਵਿੱਚ ਵੀ ਕੁਝ ਸਟੇਟਸ ਨੇ ਲਾਇਆ। ਉਹ ਸਟੇਟ ਦੇ ਡੈਟਰੈਂਟਸ ਕੀ ਨੇ ਕਿ ਜੇ ਕੋਈ ਬੰਦਾ ਲੜਕਾ ਲੜਕੀ ਮੈਰਿਡ ਨਹੀਂ ਹੈ, ਆਪਸ 'ਚ ਰਹਿਣਾ ਵੀ ਚਾਹੁੰਦੇ ਨੇ, ਕਈ ਵਾਰੀ ਹੁੰਦਾ ਨਾ ਕਿ ਸਾਲ ਦੋ ਸਾਲ ਰਹਿ ਲਿਆ, ਫਿਰ ਇੱਧਰ ਉੱਧਰ ਹੋ ਗਏ, ਫਿਰ ਕਹਿੰਦੇ ਜੀ ਹੁਣ ਅਸੀਂ ਕੀ ਕਰੀਏ ਇਹਦੇ ਵਿੱਚ। ਉਹਦੇ ਲਈ ਵੀ ਹੋਣਾ ਚਾਹੀਦਾ ਕਿ ਕੋਈ ਕੰਟਰੈਕਟ ਬਣਾਉਣ ਕਿ ਅਗਰ ਤੁਸੀਂ ਇਸ ਕੰਟਰੈਕਟ 'ਚੋਂ ਬਾਹਰ ਜਾਂਦੇ ਹੋ ਤਾਂ ਉਹਦੇ ਉੱਤੇ ਤੁਹਾਨੂੰ ਜਿਹੜੇ ਡੈਟਰੈਂਟਸ ਨੇ ਤੁਹਾਨੂੰ ਇਹ ਕਰਨਾ ਪਏਗਾ, ਚਾਹੇ ਮਾਨਹਾਨੀ ਹੈ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਲਾਜ਼ ਆਉਣੇ ਚਾਹੀਦੇ ਨੇ। ਅਤੇ ਜਿਹੜਾ ਮੈਰਿਡ ਮੈਨ ਨੇ ਉਹਨਾਂ ਦੇ ਉੱਤੇ ਵੀ ਹੋਣਾ ਚਾਹੀਦਾ ਕਿ ਜਦ ਤੱਕ ਤੁਹਾਡਾ ਡਾਈਵੋਰਸ ਨਹੀਂ ਹੁੰਦਾ, ਚਾਹੇ ਲੇਡੀ ਹੈ ਚਾਹੇ ਲੜਕਾ ਹੈ, ਜਦ ਤੱਕ ਡਾਈਵੋਰਸ ਨਹੀਂ ਹੁੰਦਾ ਤੁਸੀਂ ਨਹੀਂ ਕਰ ਸਕਦੇ। ਕੁਛ ਲਾਜ਼ ਸਾਡੇ ਜਿਹੜੇ ਬਣਨੇ ਚਾਹੀਦੇ ਨੇ, ਔਰ ਇਹਦੇ ਉੱਤੇ ਮੈਂ ਪੇਪਰ ਵੀ ਕੀਤਾ ਜਿਹੜਾ ਕਿ ਮੈਂ ਪ੍ਰੈਜ਼ੈਂਟ ਵੀ ਕੀਤਾ, ਔਰ ਮੈਨੂੰ ਪ੍ਰੋਮਿਸ ਵੀ ਕੀਤਾ ਗਿਆ ਕਿ ਅਸੀਂ ਇਸ ਨੂੰ ਬੜੀ ਸੀਰੀਅਸਲੀ ਦੇਖਾਂਗੇ।
ਮੈਮ, ਇਹ ਤਾਂ ਹੋ ਗਿਆ ਜੀ ਕਾਨੂੰਨੀ ਪੱਖ, ਜਿਹੜਾ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹੂੰ
ਇਹ ਤਾਂ ਸਮਾਜਿਕ ਪੱਖ ਦੇ ਹਿਸਾਬ ਨਾਲ ਚੱਲਦੇ ਹੋ। ਅਸੀਂ ਅਣਖੀ ਲੋਕ ਆ, ਪੰਜਾਬੀ ਆ, ਹਰਿਆਣਵੀ ਆ, ਲਾਗੇ ਤੱਕ ਜਿਹੜੇ ਵੀ ਸੂਬੇ ਆ, ਅਸੀਂ ਕੋਈ ਵੀ ਬਾਪ ਇਹ ਨਹੀਂ ਚਾਹੁੰਦਾ ਕਿ ਉਹਨੇ ਅਹ, ਧੀ ਵਿਆਹੀ ਹੈ, ਉਹਦਾ ਵਿਆਹ ਕੀਤਾ ਤੇ ਉਦੋਂ ਬਾਅਦ ਉਹ ਲਿਵ ਇਨ ਰਿਲੇਸ਼ਨ 'ਚ ਚਲੀ ਜਾਵੇ। ਸਮਾਜਿਕ ਪੱਖ ਤੋਂ ਤੁਸੀਂ ਕੁਝ ਕਰ ਰਹੇ ਹੋ?
ਮੈਂ ਤੁਹਾਨੂੰ ਪਹਿਲਾਂ ਦੇ ਦੱਸ ਚੁੱਕੀ ਇਹਦਾ ਆਨਸਰ, ਲੇਕਿਨ ਮੈਂ ਦੁਬਾ ਤੁਹਾਡੇ ਲਈ ਦੁਬਾਰਾ ਕਰਦੀ ਹਾਂ।
ਹਾਂ ਜੀ ਜੀ।
ਸਮਾਜਿਕ ਤੌਰ ਦੇ ਉੱਤੇ ਇਹ ਹੁੰਦਾ ਕਿ ਅਸੀਂ ਪੰਚਾਇਤ ਨੂੰ ਵੀ ਬੁਲਾਉਂਦੇ ਹਾਂ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਬੁਲਾਉਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਦੋਵਾਂ ਧਿਰਾਂ ਦੇ ਪੇਰੈਂਟਸ ਨੂੰ ਵੀ ਬੁਲਾਈਦਾ ਆ, ਕਾਉਂਸਲਿੰਗ ਵੀ ਹੁੰਦੀ ਹੈ ਇਹਦੇ ਉੱਤੇ, ਠੀਕ ਹੈ। ਕਈ ਵਾਰੀ ਬੰਦਾ ਅੜ ਹੀ ਜਾਂਦਾ ਕਿ ਮੈਂ ਰਹਿਣਾ ਹੀ ਨਹੀਂ ਹੈ, ਕਿ ਰੀਜ਼ਨਸ ਉਹ ਉਹਨਾਂ ਦੇ ਅਲੱਗ-ਅਲੱਗ ਹੁੰਦੇ ਨੇ। ਕਿਸੇ 'ਚ ਰੀਜ਼ਨ ਆਉਂਦਾ ਕਿ ਕੁੱਟਮਾਰ ਬਹੁਤ ਹੋ ਰਹੀ ਹੈ, ਇਸ ਕਰਕੇ ਮੈਂ ਜਾਣਾ ਚਾਹੁੰਦੀ ਹਾਂ। ਕਦੇ ਕਿ ਸ਼ਰਾਬ ਬਹੁਤ ਪੀਂਦਾ, ਨਸ਼ਾ ਬਹੁਤ ਕਰਦਾ, ਮੈਂ ਨਹੀਂ ਰਹਿਣਾ ਇਹਦੇ ਨਾਲ। ਕਈ ਵਾਰੀ ਹੁੰਦਾ ਜਿਹੜਾ ਲੜਕੇ ਨੇ ਉਹ ਕਹਿੰਦੇ ਜੀ ਇਹ ਕੁੜੀ ਜਿਹੜੀ ਹੈ ਮੇਰੇ ਘਰ ਦੇ ਵਿੱਚ ਇੱਜ਼ਤ ਨਹੀਂ ਕਰ ਰਹੀ, ਮੇਰੇ ਮਾਂ ਬਾਪ ਦੀ ਇੱਜ਼ਤ ਨਹੀਂ ਕਰ ਰਹੀ, ਇਸ ਕਰਕੇ ਮੈਂ ਬਾਹਰ ਜਾਣਾ। ਇਹੀ ਰੀਜ਼ਨਸ ਨੂੰ ਸਾਹਮਣੇ ਰੱਖਦੇ ਹੋਏ ਜਿਹੜੀ ਆ ਅਸੀਂ ਇੱਕ ਮੀਟਿੰਗ ਕਰਵਾਉਂਦੇ ਹਾਂ, ਕਾਉਂਸਲਿੰਗ ਕਰਵਾਉਂਦੇ ਹਾਂ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਬੁਲਾਉਂਦੇ ਹਾਂ, ਦੋਵਾਂ ਪਾਰਟੀਆਂ ਨੂੰ ਬੁਲਾ ਕੇ, ਨਾ ਕਿ ਇਕੱਲਾ ਮੁੰਡਾ ਕੁੜੀ ਨੂੰ ਨਹੀਂ, ਪੂਰੇ ਪਰਿਵਾਰ ਨੂੰ ਬਿਠਾਉਂਦੇ ਹਾਂ।
ਮੈਮ, ਜਦੋਂ ਦੇ ਤੁਸੀਂ
ਜੀ ਮੈਮ, ਕਿਸ ਪਰਪਜ਼ ਲਈ ਪਹੁੰਚੇ ਸੀ ਫ਼ਿਰੋਜ਼ਪੁਰ?
ਪਰਪਸ ਸਾਡਾ ਇੱਕ ਹੈ ਜੀ, ਕਮਿਸ਼ਨ ਦੀ ਤਰਫ ਤੋਂ ਅਸੀਂ ਡਿਸਾਈਡ ਕੀਤਾ ਕਿ ਜਦੋਂ ਸਾਨੂੰ ਮੈਸੇਜਸ ਆਉਂਦੇ ਨੇ ਕਿ ਅਸੀਂ ਇੰਨੀ ਦੂਰ ਕਮਿਸ਼ਨ ਮੋਹਾਲੀ ਦਫ਼ਤਰ 'ਚ ਕਈ ਵਾਰੀ ਹੁੰਦਾ ਭੈਣਾਂ ਨਹੀਂ ਆ ਸਕਦੀਆਂ, ਕਈ ਵਾਰੀ ਬੱਚੇ ਹੁੰਦੇ ਆ ਛੋਟੇ ਜਾਂ ਹੋਰ ਕੋਈ ਮਜਬੂਰੀਆਂ ਹੁੰਦੀਆਂ ਨੇ। ਇਸੇ ਕਰਕੇ ਜਿਹੜਾ ਅਸੀਂ ਇੱਕ ਮੁਹਿੰਮ ਚਲਾਈ ਸੀ ਕਿ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਾ ਕੇ ਅਸੀਂ ਖੁਦ ਉੱਥੇ ਓਪਨ ਕੋਰਟ ਲਗਾਵਾਂਗੇ। ਅੱਜ ਅਸੀਂ ਜਿਹੜੇ ਕੋਰਟ ਦੇ ਕੇਸਸ ਲੱਗੇ ਸੀ, ਛੱਤੀ ਕੇਸਸ ਸੀਗੇ, ਤੇ ਇਹਦੇ ਨਾਲ ਅਸੀਂ ਇੱਕ ਵਾਰੀ ਪਹਿਲਾਂ ਹੀ ਪ੍ਰੈਸ ਨੋਟ ਦੇ ਦਿੰਦੇ ਹੁੰਦੇ ਹਾਂ ਕਿ ਜੇ ਕੋਈ ਹੋਰ ਆ ਕੇ ਆਪਣੀ ਕੋਈ ਵੀ ਦਰਖਾਸਤ ਦੇਣਾ ਚਾਹੁੰਦਾ, ਦੇ ਸਕਦਾ, ਜਿਹਦੇ ਵਿੱਚੋਂ ਵਾਕ ਇਨ ਜਿਹੜੇ ਸੀਗੇ ਉਹ ਵੀ ਮੇਰੇ ਖਿਆਲ ਪੰਦਰਾਂ ਦੇ ਕਰੀਬ ਉਹ ਸੀਗੇ, ਠੀਕ ਹੈ। ਤੇ ਸਾਡਾ ਮਕਸਦ ਸਿਰਫ ਇੱਕੋ ਹੀ ਹੁੰਦਾ ਵੀ ਜੇ ਕੋਈ ਪ੍ਰੋਬਲਮ ਹੈ, ਉਹ ਨਹੀਂ ਸਾਡੇ ਤੱਕ ਪਹੁੰਚ ਸਕਦੇ, ਅਸੀਂ ਖੁਦ ਉਹਨਾਂ ਤੱਕ ਪਹੁੰਚਾਂਗੇ। ਔਰ ਕੇਸ ਨੂੰ ਸੋਲਵ ਕਰਵਾਉਣ ਦੇ ਲਈ ਇੱਥੇ ਜਿਹੜੇ ਵੀ ਕੇਸ ਲੱਗੇ ਹੁੰਦੇ ਨੇ ਆਲਰੇਡੀ, ਉਹਨਾਂ ਦੇ ਆਈਓਜ਼ ਆਏ ਹੁੰਦੇ ਨੇ ਸਾਡੇ ਕੋਲ, ਜੋ ਸਾਰੇ ਬੈਠੇ ਵੀ ਹੋਏ ਨੇ ਸਾਡੇ ਨਾਲ, ਤੇ ਪੁਲਿਸ ਪ੍ਰਸ਼ਾਸਨ ਪੂਰਾ ਹੁੰਦਾ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਵੀ ਪੂਰਾ ਹੁੰਦਾ। ਕੋਸ਼ਿਸ਼ ਹੁੰਦੀ ਹੈ, ਕਈ ਵਾਰੀ ਹੁੰਦਾ ਕੇਸ ਕਿ ਅਸੀਂ ਗਏ ਸੀ, ਸੁਣਵਾਈ ਨਹੀਂ ਹੋਈ, ਜਾਂ ਕਈ ਵਾਰੀ ਹੁੰਦਾ ਕਿ ਸਾਡੀ ਕੇਸ ਲੰਬਾ ਪੈ ਰਿਹਾ, ਤੇ ਜੋ ਅਸੀਂ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ ਉਹ there and then ਉੱਥੇ ਹੀ ਉਹ ਕੇਸ ਦੀ ਨਿਪਟਾਰਾ ਹੁੰਦਾ ਤੇ ਕੇਸ ਦੀ ਸੁਣਵਾਈ ਹੁੰਦੀ ਹੈ ਉਸ ਚੀਜ਼ ਦੀ।
ਮੈਡਮ, ਕਿਹੋ ਜਿਹੇ ਕੇਸ ਜਿਹੜੇ ਆ ਜ਼ਿਆਦਾਤਰ ਮਹਿਲਾ ਦੇ ਤੁਹਾਡੇ ਸਾਹਮਣੇ ਆ ਰਹੇ?
ਇਹ ਬੜੀ ਸਰਪ੍ਰਾਈਜ਼ਿੰਗ ਅੱਜ ਮੈਂ ਦੇਖ ਰਹੀ ਸੀ, ਤਕਰੀਬਨ ਮੈਂ ਦੇਖਿਆ ਕਿ ਇਸ ਬੈਲਟ ਦੇ ਅੰਦਰ ਆ ਰਹੇ ਸੀ ਕੇਸ ਕਿ ਸਾਡਾ ਹਸਬੈਂਡ ਛੱਡ ਕੇ ਕਿਸੇ ਹੋਰ ਜਨਾਨੀ ਨਾਲ ਬਾਹਰ ਰਹਿ ਰਿਹਾ, ਜਦੋਂ ਕਿ ਮੈਰਿਡ ਜਨਾਨੀ ਨੇ, ਦੋ ਤਿੰਨ ਬੱਚੇ ਨੇ ਘਰੇ ਉਹਨਾਂ ਦੇ, ਤੇ ਉਹ ਕਹਿੰਦੇ ਹੁਣ ਸਾਨੂੰ ਘਰੋਂ ਕੱਢ ਦਿੱਤਾ ਉਹਨੇ, ਕੁੱਟ ਮਾਰ ਕੇ ਘਰੋਂ ਕੱਢ ਦਿੱਤਾ, ਕੋਈ ਖਰਚਾ ਨਹੀਂ ਦਿੰਦਾ, ਕੋਈ ਕੁਛ ਨਹੀਂ ਕਰਦਾ, ਸਾਡੇ ਬੱਚੇ ਨੇ ਅਸੀਂ ਕਿੱਦਾਂ ਪਾਲੀਏ। ਇਹੋ ਜਿਹੇ ਵੀ ਕੇਸ ਸੀਗੇ ਜਿਹੜੇ ਕਿ ਛੱਬੀ ਸਤਾਈ ਸਾਲ ਦਾ ਵਿਆਹ ਹੋਇਆ ਹੋਇਆ, ਬੱਚੇ ਜਿਹੜੇ ਨੇ ਅਠਾਰਾਂ ਸਾਲ ਦੇ, ਵੀਹ ਸਾਲ ਦੇ, ਪੱਚੀ ਸਾਲ ਦੇ ਨੇ, ਹੁਣ ਉਹ ਆਦਮੀ ਨੇ ਘਰੋਂ ਕੱਢ ਦਿੱਤਾ ਉਹਨੂੰ ਕਿ ਮੈਂ ਰੱਖਣਾ ਹੀ ਨਹੀਂ ਹੈ, ਕੋਈ ਹੋਰ ਜਨਾਨੀ ਆਪਣੇ ਕੋਲ ਰੱਖੀ।
ਮੈਮ, ਜਾਂਚ ਕਰਕੇ ਕੁਝ ਪਤਾ ਲੱਗਾ ਕਿ ਰੀਜ਼ਨ ਕੀ ਹੈ ਜੀ ਇਸ ਪੂਰੇ ਇਹਨਾਂ ਦੀ ਚੀਜ਼ਾਂ ਦਾ ਕਿ ਕਿਉਂ ਛੱਡੇ ਜਾ ਰਹੇ ਹੈਗੇ ਜੀ?
ਇਹਨਾਂ ਚੀਜ਼ਾਂ ਦਾ ਰੀਜ਼ਨ ਨਹੀਂ ਹੁੰਦਾ, ਇਹਨਾਂ ਚੀਜ਼ਾਂ ਦੀ ਆਪਣੀ ਮੈਂਟਲ ਹੁੰਦੀ ਹੈ ਕਿ ਮੈਂ ਬਸ ਨਹੀਂ ਰਹਿਣਾ। ਇਹ ਚੀਜ਼ ਦਾ ਕੋਈ ਰੀਜ਼ਨ ਨਹੀਂ ਆਉਂਦਾ ਇਹਦੇ ਬਿਹਾਈਂਡ, ਠੀਕ ਹੈ। ਬਸ ਰੀਜ਼ਨ ਇਹ ਹੈ ਕਿ ਮੈਂ ਕਿਸੇ ਹੋਰ ਨਾਲ ਰਹਿਣਾ ਜਾ ਕੇ, ਕਿਉਂਕਿ ਇੱਕ ਸਾਡੇ ਕੋਲ ਇੱਕ ਕਾਨੂੰਨ ਹੈ ਜਿਹਨੂੰ ਕਹਿੰਦੇ ਲਿਵ ਇਨ ਰਿਲੇਸ਼ਨਸ਼ਿਪ, ਉਹ ਓਪਨ ਐਂਡਡ ਕਾਨੂੰਨ ਹੈ। ਉਹਦੇ ਦਾਇਰੇ ਦੇ ਅੰਦਰ ਨਾ ਤਾਂ ਕੋਈ ਸਜ਼ਾ ਆਉਂਦੀ ਹੈ, ਨਾ ਕੋਈ ਕਾਨੂੰਨੀ ਇਹ ਕੋਈ ਡੈਟਰੈਂਟਸ ਹੈਗੇ ਨੇ ਇਹਦੇ ਅੰਦਰ ਕਿ ਜੀ ਤੁਸੀਂ ਜਦ ਤੱਕ ਡਿਵੋਰਸ ਨਹੀਂ ਹੁੰਦਾ ਤਦ ਤੱਕ ਤੁਸੀਂ ਲਿਵ ਇਨ ਰਿਲੇਸ਼ਨਸ਼ਿਪ ਨਹੀਂ ਕਰ ਸਕਦੇ। ਇਹੋ ਜਿਹਾ ਵੀ ਕੁਝ ਨਹੀਂ ਹੈ ਪ੍ਰੋਵੀਜ਼ਨ ਦਿੱਤਾ ਹੋਇਆ। ਇਹ ਜਿਹੜਾ ਕਾਨੂੰਨ ਹੈ ਇਹਦਾ ਨਾਜਾਇਜ਼ ਫਾਇਦਾ ਉਠਾ ਰਹੇ ਨੇ। ਇਸ ਕਰਕੇ ਇਹ ਓਪਨ ਐਂਡਡ ਕਾਨੂੰਨ ਨੂੰ ਮੈਂ ਹਮੇਸ਼ਾ ਰਿਕਮੈਂਡ ਕਰਦੀ ਹਾਂ ਕਿ ਸਾਨੂੰ ਇਹਦੇ ਉੱਤੇ ਨੱਥ ਪਾਉਣ ਦੀ ਲੋੜ ਹੈ, ਇਹਦੇ ਉੱਤੇ ਡੈਟਰੈਂਸ ਲਗਾਉਣ ਦੀ ਲੋੜ ਹੈ, ਤਾਂ ਕਿ ਘਰ ਨਾ ਟੁੱਟਣ, ਬਾਹਰ ਨਾ ਟੁੱਟਣ, ਬੱਚੇ ਜਿਹੜੇ ਨੇ ਉਹ ਖਰਾਬ ਨਾ ਹੋਣ।
ਮੈਡਮ, ਇਹੋ ਜਿਹੇ ਕੇਸਾਂ ਦੇ ਵਿੱਚ ਸਿਰਫ ਕੇਸਾਂ 'ਚ ਉਲਝ ਕੇ ਰਹਿ ਜਾਣਗੇ ਦੋਵੇਂ ਮੀਆਂ ਬੀਬੀ, ਕਿ ਤੁਸੀਂ ਜਿਹੜਾ ਹੈਗਾ ਜਿਵੇਂ ਕੈਂਪ ਲੱਗਦੇ ਹੁੰਦੇ ਸੀ ਪੁਰਾਣੇ ਸਮਿਆਂ ਤੇ, ਉਹਨਾਂ ਨੂੰ ਸ- ਅਹ ਸਮਝਾਉਣ ਵਾਸਤੇ ਕੋਈ ਕੈਂਪਾਂ ਦਾ ਵੀ ਇੰਤਜ਼ਾਮ ਹੈ ਕਿ ਇਕੱਲੇ ਕੇਸਾਂ ਤੱਕ ਹੀ ਸਿਸਟਮ ਹੈ?
ਨਹੀਂ ਨਹੀਂ, ਕੇਸਾਂ ਦਾ ਸਿਸਟਮ ਨਹੀਂ ਹੈ ਜੀ। ਜਦੋਂ ਵੀ ਕੋਈ ਕੇਸ ਲੱਗਦਾ, ਉਸ ਨੂੰ ਜਦੋਂ ਅਸੀਂ ਕਿਸੇ ਪੁਲਿਸ ਸਟੇਸ਼ਨ 'ਚ ਭੇਜਦੇ ਹਾਂ, ਉਹਨਾਂ ਦਾ ਆਈਓ ਲੱਗਦੇ ਨੇ, ਉੱਥੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ, ਦੋਵਾਂ ਪਾਰਟੀਆਂ ਦੀ ਮੀਡੀਏਸ਼ਨ ਹੁੰਦੀ ਹੈ, ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕਾਉਂਸਲਰਸ ਜਾਂਦੇ ਨੇ। ਜਦੋਂ ਇਹਨਾਂ ਨੂੰ ਸਮਝਾ ਕੇ ਅਗਰ ਤਾਂ ਠੀਕ ਕੀਤਾ ਜਾ ਸਕਦਾ, ਸਮਾਜਿਕ ਪ੍ਰੈਸ਼ਰ ਬਹੁਤ ਪੈਂਦਾ ਇਹਦੇ ਉੱਤੇ। ਅਸੀਂ ਪੰਚਾਇਤਾਂ ਨੂੰ ਕਹਿੰਦੇ ਆ ਇਹਦੇ ਅੰਦਰ ਕਿ ਪੰਚਾਇਤ ਵੀ ਬੈਠਣ। ਆਫਟਰ ਆਲ ਜਿਹੜੇ ਪਿੰਡ ਦਾ ਕੇਸ ਹੁੰਦਾ, ਉੱਥੋਂ ਦੇ ਮੋਹਤਬਰ ਬੰਦੇ ਹੁੰਦੇ ਨੇ, ਜਿਵੇਂ ਕਿ ਅਠਾਰਾਂ ਸਾਲ, ਵੀਹ ਸਾਲ ਦੇ ਬੱਚੇ ਐਡੇ ਐਡੇ ਵੱਡੇ ਨੇ ਔਰ ਤੁਸੀਂ ਇਸ ਉਮਰ 'ਚ ਕਹਿ ਰਹੇ ਹੋ ਕਿ ਆਪਣੀ ਵਾਈਫ ਨੂੰ ਤੂੰ ਘਰੋਂ ਨਿਕਲ ਜਾ, ਮੈਂ ਦੂਜੀ ਕੋਈ ਜਨਾਨੀ ਰੱਖਣੀ ਹੈ। ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ, ਪਰ ਮੈਂ ਚਾਹੁੰਦੀ ਹਾਂ ਇਹਦੇ ਉੱਤੇ ਕਾਨੂੰਨੀ ਪ੍ਰੈਸ਼ਰ ਵੀ ਪਾਇਆ ਜਾਵੇ।
ਮੈਂ
ਉਹ
ਮੈਡਮ, ਕਿੰਨੇ ਸੈਟਲ
ਤੁਸੀਂ ਇੱਕ ਇੱਕ ਤਰਫੀ ਗੱਲ ਕੀਤੀ ਹੈ ਮੈਡਮ ਕਿ ਔਰਤਾਂ ਅ, ਜਿਹੜੇ ਮਰਦ ਆ ਉਹ ਛੱਡ ਰਹੇ ਆ, ਪਰ ਮੇਰੇ ਕੋਲ ਇਸ ਟਾਈਮ ਮੇਰੇ ਮੋਬਾਈਲ ਦੇ ਵਿੱਚ ਵੀ ਰਿਕਾਰਡ ਆ ਕਿ ਜਦੋਂ ਕਿ ਇੱਕ ਮਰਦ ਪ- ਰੋ ਰਿਹਾ ਮੇਰੇ ਕੋਲੇ ਕਿ ਮੇਰੀ ਔਰਤ ਹੈ, ਉਹਨੂੰ ਪਹਿਲਾਂ ਇੱਕ ਬੰਦਾ ਮੇਰੀ ਸਾਲੀ ਨੂੰ ਲੈ ਗਿਆ, ਫਿਰ ਮੇਰੀ ਵਾਈਫ ਨੂੰ ਲੈ ਗਿਆ, ਉਹ ਆਪਦੀ ਬੱਚੀ ਮੰਗ ਰਿਹਾ, ਪਰ ਉਹਦਾ ਉਹ ਕਿਸੇ ਇਨਸਾਫ ਨਹੀਂ, ਲਿਵ ਇਨ ਰਿਲੇਸ਼ਨ ਦੇਤਾ ਕਿ ਲਿਵ।
ਹੂੰ ਮੈਂ ਬਿਲਕੁਲ ਮੰਨਦੀ ਹਾਂ, ਮੈਂ ਬਿਲਕੁਲ ਮੈਂ ਬਿਲਕੁਲ ਮੰਨਦੀ ਹਾਂ, ਮੈਂ ਉਹੀ ਤਾਂ ਤੁਹਾਨੂੰ ਕਹਿ ਰਹੀ, ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਇਕੱਲਾ ਇਹਦੇ ਅੰਦਰ ਇਹ ਨਹੀਂ ਹੈ ਕਿ ਬੰਦਿਆਂ ਨੇ ਕੀਤਾ ਇਹ ਕੰਮ, ਠੀਕ ਹੈ। ਬਹੁਤ ਲੇਡੀਜ਼ ਨੇ ਬੱਚੇ ਘਰੇ ਛੱਡ ਕੇ ਤੇ ਆਪ ਚਲੇ ਗਏ ਕਿਸੇ ਹੋਰ ਦੇ ਨਾਲ। ਹੁਣ ਉਹ ਹਸਬੈਂਡ ਜਿਹੜਾ ਆ, ਉਹ ਦਰ ਦਰ ਫਿਰਦਾ ਕਿ ਮੈਂ ਬੱਚੇ ਇਕੱਲਾ ਕਿਵੇਂ ਪਾਲਾਂ, ਠੀਕ ਹੈ ਨਾ। ਇਹ ਜਿਹੜੀ ਹੈ ਇਸ ਦੇ ਦਾਇਰੇ ਦੇ ਅੰਦਰ ਦੋਵੇਂ ਆਉਣੇ ਚਾਹੀਦੇ ਨੇ, ਚਾਹੇ ਕੁੜੀ ਹੈ ਤੇ ਚਾਹੇ ਮੁੰਡਾ ਹੈ, ਠੀਕ ਹੈ।
ਮੈਮ
ਆਫਟਰ ਆਲ ਵਿਆਹ ਹੋਇਆ, ਬੱਚੇ ਹੋਏ ਨੇ, ਰਿਸਪੌਂਸਿਬਿਲਿਟੀ ਦੋਵਾਂ ਦੀ ਬਣਦੀ ਹੈ, ਇੱਕ ਦੀ ਨਹੀਂ ਬਣਦੀ ਇਹਦੇ ਅੰਦਰ।
ਤੋ ਮੈਮ, ਇਸ ਤਰ੍ਹਾਂ ਜੋ ਲਿਵ ਇਨ ਦਾ ਰਿਲੇਸ਼ਨਸ਼ਿਪ ਲਾਅ ਹੈਗਾ, ਇਹਦੇ ਵਿੱਚ ਕੋਈ ਚੇਂਜ, ਕੋਈ ਅਮੈਂਡਮੈਂਟ ਕਰਨ ਦੀ ਤੁਹਾਡੇ ਵੱਲੋਂ ਕੋਈ ਰਿਕਮੈਂਡੇਸ਼ਨ? ਤੁਸੀਂ ਆਲਰੇਡੀ ਕਿਹਾ ਕਿ ਤੁਸੀਂ ਕੰਡੈਮ ਕਰਦੇ ਹੋ ਇਸ ਤਰ੍ਹਾਂ ਦੇ ਕਿਸੇ ਵੀ ਲਾਅ ਨੂੰ, ਲੇਕਿਨ ਇਹਨੂੰ ਆਪਾਂ ਚੇਂਜ ਕਰਨ ਦੀ ਤੁਹਾਡੇ ਡਿਪਾਰਟਮੈਂਟ ਵੱਲੋਂ ਕੋਈ ਰਿਕਮੈਂਡੇਸ਼ਨ ਜਾਂਦੀ ਹੋਵੇਗੀ ਤਾਂ?
ਮੈਂ ਆਲਰੇਡੀ ਇਹਦੇ ਉੱਤੇ ਇੱਕ ਪੇਪਰ ਲਿਖ ਚੁੱਕੀ ਹਾਂ, ਜੋ ਕਿ ਮੈਂ ਸਰਕਾਰ ਨੂੰ ਵੀ ਪ੍ਰੈਜ਼ੈਂਟ ਕਰ ਚੁੱਕੀ ਹਾਂ ਕਿ ਇਸ ਕੇਸ ਇਹਦੇ ਲਈ ਸਟੇਟ ਲਾਜ਼ ਬਣਾ ਲਓ। ਜੇ ਸੈਂਟਰਲ ਲਾਜ਼ ਨਹੀਂ ਬਣਦੇ ਤਾਂ ਸਟੇਟ ਲਾਜ਼ ਬਣ ਸਕਦੇ ਨੇ, ਔਰ ਕਈ ਸਟੇਟਸ ਨੇ ਕੀਤਾ ਵੀ ਹੈ ਇਹ ਕੰਮ। ਉੱਤਰ ਪ੍ਰਦੇਸ਼ ਨੂੰ ਦੇਖ ਲਓ, ਸਾਊਥ ਵਿੱਚ ਵੀ ਕੁਝ ਸਟੇਟਸ ਨੇ ਲਾਇਆ। ਉਹ ਸਟੇਟ ਦੇ ਡੈਟਰੈਂਟਸ ਕੀ ਨੇ ਕਿ ਜੇ ਕੋਈ ਬੰਦਾ, ਲੜਕਾ ਲੜਕੀ ਮੈਰਿਡ ਨਹੀਂ ਹੈ, ਆਪਸ 'ਚ ਰਹਿਣਾ ਵੀ ਚਾਹੁੰਦੇ ਨੇ, ਕਈ ਵਾਰੀ ਹੁੰਦਾ ਨਾ ਕਿ ਸਾਲ ਦੋ ਸਾਲ ਰਹਿ ਲਿਆ, ਫਿਰ ਇੱਧਰ ਉੱਧਰ ਹੋ ਗਏ, ਫਿਰ ਕਹਿੰਦੇ ਜੀ ਹੁਣ ਅਸੀਂ ਕੀ ਕਰੀਏ ਇਹਦੇ ਵਿੱਚ। ਉਹਦੇ ਲਈ ਵੀ ਹੋਣਾ ਚਾਹੀਦਾ ਕਿ ਕੋਈ ਕੰਟਰੈਕਟ ਬਣਾਉਣ ਕਿ ਅਗਰ ਤੁਸੀਂ ਇਸ ਕੰਟਰੈਕਟ ਚੋਂ ਬਾਹਰ ਜਾਂਦੇ ਹੋ ਤਾਂ ਉਹਦੇ ਉੱਤੇ ਤੁਹਾਨੂੰ ਜਿਹੜੇ ਡੈਟਰੈਂਟਸ ਨੇ ਤੁਹਾਨੂੰ ਇਹ ਕਰਨਾ ਪਏਗਾ, ਚਾਹੇ ਮਾਨਹਾਨੀ ਹੈ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਲਾਜ਼ ਆਉਣੇ ਚਾਹੀਦੇ ਨੇ। ਤੇ ਜਿਹੜਾ ਮੈਰਿਡ ਮੈਨ ਨੇ ਉਹਨਾਂ ਦੇ ਉੱਤੇ ਵੀ ਹੋਣਾ ਚਾਹੀਦਾ ਕਿ ਜਦ ਤੱਕ ਤੁਹਾਡਾ ਡਾਈਵੋਰਸ ਨਹੀਂ ਹੁੰਦਾ, ਚਾਹੇ ਲੇਡੀ ਹੈ ਚਾਹੇ ਲੜਕਾ ਹੈ, ਜਦ ਤੱਕ ਡਾਈਵੋਰਸ ਨਹੀਂ ਹੁੰਦਾ ਤੁਸੀਂ ਨਹੀਂ ਕਰ ਸਕਦੇ। ਕੁਝ ਲਾਜ਼ ਸਾਡੇ ਜਿਹੜੇ ਬਣਨੇ ਚਾਹੀਦੇ ਨੇ, ਔਰ ਇਹਦੇ ਉੱਤੇ ਮੈਂ ਪੇਪਰ ਵੀ ਕੀਤਾ ਜਿਹੜਾ ਕਿ ਮੈਂ ਪ੍ਰੈਜ਼ੈਂਟ ਵੀ ਕੀਤਾ, ਔਰ ਮੈਨੂੰ ਪ੍ਰੋਮਿਸ ਵੀ ਕੀਤਾ ਗਿਆ ਕਿ ਅਸੀਂ ਇਸ ਨੂੰ ਬੜੀ ਸੀਰੀਅਸਲੀ ਦੇਖਾਂਗੇ।
ਮੈਮ।
ਮੈਡਮ, ਇਹ ਤਾਂ ਹੋ ਗਿਆ ਜੀ ਕਾਨੂੰਨੀ ਪੱਖ, ਜਿਹੜਾ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹੂੰ
ਇਹਦੇ ਸਮਾਜਿਕ ਪੱਖ ਦੇ ਹਿਸਾਬ ਨਾਲ ਚੱਲਦੇ ਹੋ। ਅਸੀਂ ਅਣਖੀ ਲੋਕ ਆ, ਪੰਜਾਬੀ ਆ, ਹਰਿਆਣਵੀ ਆ, ਲਾਗੇ ਤੱਕ ਜਿਹੜੇ ਵੀ ਸੂਬੇ ਆ। ਅਸੀਂ ਕੋਈ ਵੀ ਬਾਪ ਇਹ ਨਹੀਂ ਚਾਹੁੰਦਾ ਕਿ ਉਹਨੇ ਅਹ, ਧੀ ਵਿਆਹੀ ਆ, ਉਹਦਾ ਵਿਆਹ ਕੀਤਾ ਤੇ ਉਸ ਤੋਂ ਬਾਅਦ ਉਹ ਲਿਵ ਇਨ ਰਿਲੇਸ਼ਨ 'ਚ ਚਲੀ ਜਾਵੇ। ਸਮਾਜਿਕ ਪੱਖ ਤੋਂ ਤੁਸੀਂ ਕੁਝ ਕਰ ਰਹੇ ਹੋ?
ਮੈਂ ਤੁਹਾਨੂੰ ਪਹਿਲਾਂ ਦੇ ਦੱਸ ਚੁੱਕੀ ਇਹਦਾ ਆਨਸਰ, ਲੇਕਿਨ ਮੈਂ ਤੁਹਾਡੇ ਲਈ ਦੁਬਾਰਾ ਕਰਦੀ ਹਾਂ।
ਹਾਂ ਜੀ ਜੀ।
ਸਮਾਜਿਕ ਤੌਰ ਦੇ ਉੱਤੇ ਇਹ ਹੁੰਦਾ ਕਿ ਅਸੀਂ ਪੰਚਾਇਤ ਨੂੰ ਵੀ ਬੁਲਾਉਂਦੇ ਹਾਂ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਬੁਲਾਉਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਦੋਵਾਂ ਧਿਰਾਂ ਦੇ ਪੇਰੈਂਟਸ ਨੂੰ ਵੀ ਬੁਲਾਈਦਾ ਆ, ਕਾਉਂਸਲਿੰਗ ਵੀ ਹੁੰਦੀ ਹੈ ਇਹਦੇ ਉੱਤੇ, ਠੀਕ ਹੈ। ਕਈ ਵਾਰੀ ਬੰਦਾ ਅੜ ਹੀ ਜਾਂਦਾ ਕਿ ਮੈਂ ਰਹਿਣਾ ਹੀ ਨਹੀਂ ਹੈ। ਰੀਜ਼ਨਸ ਉਹ ਉਹਨਾਂ ਦੇ ਅਲੱਗ-ਅਲੱਗ ਹੁੰਦੇ ਨੇ। ਕਿਸੇ 'ਚ ਰੀਜ਼ਨ ਆਉਂਦਾ ਕਿ ਕੁੱਟਮਾਰ ਬਹੁਤ ਹੋ ਰਹੀ ਹੈ, ਇਸ ਕਰਕੇ ਮੈਂ ਜਾਣਾ ਚਾਹੁੰਦੀ ਹਾਂ। ਕਦੇ ਕਿ ਸ਼ਰਾਬ ਬਹੁਤ ਪੀਂਦਾ, ਨਸ਼ਾ ਬਹੁਤ ਕਰਦਾ, ਮੈਂ ਨਹੀਂ ਰਹਿਣਾ ਇਹਦੇ ਨਾਲ। ਕਈ ਵਾਰੀ ਹੁੰਦਾ ਜਿਹੜਾ ਲੜਕੇ ਨੇ ਉਹ ਕਹਿੰਦੇ ਜੀ ਇਹ ਕੁੜੀ ਜਿਹੜੀ ਹੈ ਮੇਰੇ ਘਰ ਦੇ ਵਿੱਚ ਇੱਜ਼ਤ ਨਹੀਂ ਕਰ ਰਹੀ, ਮੇਰੇ ਮਾਂ-ਬਾਪ ਦੀ ਇੱਜ਼ਤ ਨਹੀਂ ਕਰ ਰਹੀ, ਇਸ ਕਰਕੇ ਮੈਂ ਬਾਹਰ ਜਾਣਾ। ਇਹੀ ਰੀਜ਼ਨਸ ਨੂੰ ਸਾਹਮਣੇ ਰੱਖਦੇ ਹੋਏ ਜਿਹੜੀ ਆ ਅਸੀਂ ਇੱਕ ਮੀਟਿੰਗ ਕਰਵਾਉਂਦੇ ਹਾਂ, ਕਾਉਂਸਲਿੰਗ ਕਰਵਾਉਂਦੇ ਹਾਂ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਬੁਲਾਉਂਦੇ ਹਾਂ, ਦੋਵਾਂ ਪਾਰਟੀਆਂ ਨੂੰ ਬੁਲਾ ਕੇ, ਨਾ ਕਿ ਇਕੱਲਾ ਮੁੰਡਾ ਕੁੜੀ ਨੂੰ ਨਹੀਂ, ਪੂਰੇ ਪਰਿਵਾਰ ਨੂੰ ਬਿਠਾਉਂਦੇ
ਜਦੋਂ ਦੇ ਤੁਸੀਂ ਚੇਅਰਪਰਸਨ ਬਣੇ ਹੋ, ਤਲਾਕ ਦੀ ਰੇਸ਼ੋ ਵਧੀ ਹੈ ਕਿ ਘਟੀ?
ਹਾਂ। ਮੇਰੇ ਚੇਅਰਮੈਨ ਦੇ ਬਣਨ ਦੇ ਨਾਲ ਮੇਰੇ ਜ਼ਰੂਰ ਤੁਹਾਡੀ ਠੀਕ ਹੈ ਕਿ ਪਿਛਲੇ ਦੋ ਤਿੰਨ ਸਾਲ ਤੋਂ ਇਹ ਜਿਹੜੀ ਚੀਜ਼ਾਂ ਨੇ, ਕੇਸ ਨੇ,
ਨਹੀਂ ਨਹੀਂ, ਉਹ ਨਹੀਂ, ਬੰਦ ਨਹੀਂ ਗੱਲ ਵੈਸੇ।
ਜਿਹੜੇ ਤੁਸੀਂ ਦੱਸ ਰਹੇ ਹੋ ਤਲਾਕ ਵਾਲੇ।
ਤਲਾਕ ਵਾਲੇ।
ਤਲਾਕ ਵਾਲੇ ਕੇਸ ਜਿਹੜੇ ਨੇ, ਚੀਜ਼ਾਂ ਨੂੰ ਜਿਹੜੀ ਅਸੀਂ ਕਾਨੂੰਨੀ ਤੌਰ ਤੇ ਕਰੀਏ, ਇਹ ਕੋਰਟ ਕੇਸ ਰਿਕਮੈਂਡ ਹੁੰਦੇ ਨੇ ਤੇ ਕੋਰਟ ਇਸ ਚੀਜ਼ ਦਾ ਡਿਸਾਈਡ ਕਰਦੇ ਨੇ।
ਮੈਮ ਜਿਹੜਾ ਜੀ ਮੈਮ, ਜਿਹੜਾ ਇੱਕ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕੇਸ ਆਇਆ, ਅ, ਤੁਸੀਂ ਉਹਦੇ ਨੋਟਿਸ ਵੀ ਲਿਆ, ਤੁਹਾਨੂੰ ਨੀ ਲੱਗਦਾ ਕਿ ਇਸ ਤਰ੍ਹਾਂ ਦਾ ਕੰਟੈਂਟ ਸਖਤ ਕੋਈ ਕਾਨੂੰਨ ਬਣਨਾ ਚਾਹੀਦਾ? ਜਿਵੇਂ ਕੋਈ ਮਹਿਲਾ ਦਾ ਕਤਲ ਹੋਇਆ, ਉਹਦਾ ਕੋਈ ਵੀ ਹਾਮੀ ਨਹੀਂ ਭਰਦਾ, ਇਦਾਂ ਦਾ ਨਹੀਂ ਹੋਣਾ ਚਾਹੀਦਾ, ਪਰ ਇਦਾਂ ਦਾ ਜਿਹੜਾ ਕੰਟੈਂਟ ਪਿਆ ਇੱਕ ਮਹਿਲਾ ਵੱਲੋਂ ਪਾਇਆ ਗਿਆ, ਤੁਹਾਡੇ ਵੱਲੋਂ ਬਹੁਤ ਸਖਤ ਨੋਟਿਸ ਵੀ ਲਿਆ ਗਿਆ ਕਿ ਇਦਾਂ ਦਾ ਇੱਕ ਲਾਅ ਬਣਾਇਆ ਜਾਵੇ ਸਰਕਾਰ ਵੱਲੋਂ ਕਿ ਇਹ ਗੰਦ ਜਿਹੜਾ ਸਾਡੇ ਬੱਚੇ ਵੀ ਦੇਖ ਰਹੇ ਆ, ਸਾਡੀਆਂ ਭੈਣਾਂ ਵੀ ਦੇਖ ਰਹੀਆਂ, ਉੱਥੇ ਸਾਰਾ ਕੁਝ ਦੇਖ ਰਿਹਾ, ਇਹ ਬੰਦ ਹੋਵੇ।
ਬਿਲਕੁਲ ਠੀਕ ਗੱਲ। ਸਾਈਬਰ ਲਾਜ਼ ਬਣਨੇ ਚਾਹੀਦੇ ਨੇ, ਇੰਟਰਨੈਟ ਦੇ ਉੱਤੇ ਜਿਹੜਾ ਇਹ ਕੰਟਰੋਲ ਪੈਣਾ ਚਾਹੀਦਾ। ਇਸ ਦਾ ਅਸਰ ਸਾਡੇ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਗਲਤ ਪੈ ਰਿਹਾ ਇਸ ਚੀਜ਼ ਦਾ। ਇਹ ਜ਼ਰੂਰ ਬਣਨਾ ਚਾਹੀਦਾ, ਪਰ ਇਹਦੇ ਨਾਲ ਨਾਲ ਮੈਂ ਇਹ ਵੀ ਕਹਿੰਦੀ ਹਾਂ ਕਿ ਕਿਸੇ ਨੂੰ ਕੋਈ ਹੱਕ ਨਹੀਂ ਹੈ ਕਿ ਕਿਸੇ ਦੀ ਕਿਸੇ ਨੂੰ ਮਾਰ ਕੇ ਉਹਦੀ ਜਾਨ ਲੈਣ ਦਾ ਵੀ, ਠੀਕ ਹੈ। ਤੇ ਸਾਈਬਰ ਲਾਜ਼ ਜਿਹੜੇ ਨੇ ਬਹੁਤ ਸਖਤ ਬਣਨੇ ਚਾਹੀਦੇ ਨੇ। ਇਸ ਦੇ ਲਈ ਵੀ ਮੈਂ ਇੱਕ ਲੈਟਰ ਪਾ ਰਹੀ ਹਾਂ, ਜਿਹੜੇ ਕਿ ਮੈਂ ਪ੍ਰਾਈਮ ਮਿਨਿਸਟਰ ਸਾਹਿਬ, ਸਾਡੇ ਹੋਮ ਮਿਨਿਸਟਰ ਸਾਹਿਬ, ਇਹਨਾਂ ਨੂੰ ਪਾ ਰਹੀ ਹਾਂ, ਕਿਉਂਕਿ ਇਹ ਸੈਂਟਰ ਦੀ ਤਰਫ ਤੋਂ ਇਹ ਲਾਜ਼ ਜਿਹੜੇ ਨੇ ਜ਼ਰੂਰ ਬਣਨੇ ਚਾਹੀਦੇ ਨੇ, ਸਾਈਬਰ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ।
ਜੀ।
ਮੈਡਮ, ਇੱਕ ਲਾਸਟ ਕੁਐਸਚਨ ਆ। ਤੁਹਾਡੇ ਜਦੋਂ ਦੇ ਤੁਸੀਂ ਚੇਅਰਪਰਸਨ ਬਣੇ ਹੋ, ਮੈਂ ਟਾਰਗੇਟ ਨਹੀਂ ਕਰ ਰਿਹਾ, ਕਿੰਨੇ ਕੇਸ ਐਸੇ ਆਏ ਆ ਜਿਹੜੇ ਕਿ ਨ- ਲੜਕੀਆਂ ਨਸ਼ੇ ਕਰਦੀਆਂ ਹੋਣ ਤਾਂ ਤਲਾਕ ਦੀ ਨੌਬਤ ਆਈ?
ਦੇਖੋ, ਇੱਦਾਂ ਹੈ ਕਿ ਮੈਂ ਜੇਲ੍ਹਾਂ 'ਚ ਵੀ ਜਾਂਦੀ ਹਾਂ, ਜੇਲ੍ਹਾਂ ਵਗੈਰਾ ਦੌਰਾ ਕਰਨ ਦੇ ਲਈ ਮੈਂ ਦੇਖਦੀ ਹਾਂ ਕਿ ਲੇਡੀਜ਼ ਦੇ case under N D P S Act ਬਹੁਤ ਜ਼ਿਆਦਾ ਨੇ, ਠੀਕ ਹੈ। ਕਈ ਜਾਂ ਤਾਂ ਨੇ ਕਿ ਉਹ ਕੈਰੀਅਰ ਨੇ ਜਾਂ ਹੈ ਕਿ ਉਹ ਖਾ ਰਹੇ ਨੇ।
ਜੀ ਜੀ
ਖਾਣ ਵਾਲੇ ਮੈਨੂੰ ਘੱਟ ਨਜ਼ਰ ਆਏ, ਲੇਕਿਨ ਕੈਰੀਅਰ ਦੇ ਲਈ ਜ਼ਰੂਰ ਸੀਗਾ, ਕਿਉਂਕਿ ਇਹ ਲੱਗਦਾ ਮੈਨੂੰ ਕਿ ਨਸ਼ਾ ਤਸਕਰਾਂ ਨੂੰ ਇਹ ਲੱਗਦਾ ਕਿ ਅਗਰ ਇੱਕ ਔਰਤ ਨੂੰ ਜਾਂ ਬੱਚਿਆਂ ਦੇ ਥਰੂ ਅਸੀਂ ਇਹ ਰੂਟ ਕਰਾਂਗੇ ਤੇ ਸ਼ਾਇਦ ਪੁਲਿਸ ਦੀ ਨਜ਼ਰ 'ਚ ਨਹੀਂ ਆਏਗਾ ਜਾਂ ਉਹਨਾਂ ਦੀ ਤਲਾਸ਼ੀ ਨਹੀਂ ਲਈ ਜਾਏਗੀ। ਪਰ ਇਹ ਗੱਲ ਠੀਕ ਹੈ ਕਿ ਲੇਡੀਜ਼ ਜਿਹੜੀਆਂ ਐਨਡੀਪੀਐਸ ਐਕਟ ਦੇ ਅੰਦਰ ਕਾਫੀ।
ਸੌਫਟ ਟਾਰਗੇਟ ਸਮਝਦੀ ਹੈ ਲੇਡੀਜ਼ ਨੂੰ?
It's not the soft target. This is a soft carrier.
ਟਾਰਗੇਟ ਨਹੀਂ ਕਹਿ ਸਕਦੇ ਆਪਾਂ, ਟਾਰਗੇਟ ਨਹੀਂ ਹੈ ਕਿ ਉਹਨਾਂ ਨੂੰ ਕੁਝ ਕਰ ਦਿੱਤਾ ਉਹਨਾਂ ਨੇ, ਬਟ ਸੌਫਟ ਕੈਰੀਅਰਸ ਨੇ ਕਿ ਇੱਕ ਮਹਿਲਾ ਨੂੰ ਉਹਦੀ ਤਲਾਸ਼ੀ ਲੈਣਾ ਜਾਂ ਉਹਨੂੰ ਬਾਰ-ਬਾਰ ਪੁਲਿਸ ਸਟੇਸ਼ਨ ਬੁਲਾਉਣਾ ਜਾਂ ਬੱਚਿਆਂ ਨੂੰ ਬੁਲਾਉਣਾ, ਹੈਰਸ ਕਰਨਾ, ਉਹ ਸ਼ਾਇਦ ਘੱਟ ਹੁੰਦਾ ਤੇ ਲੇਡੀਜ਼ ਦੇ ਥਰੂ ਕਰ ਲਓ ਆਪਾਂ, ਇਹ ਜ਼ਰੂਰ ਹੁੰਦਾ।
ਮੈਡਮ
ਦੋ ਦਿਨ ਚੋਂ ਮੈਮ, ਤੁਸੀਂ ਫ਼ਿਰੋਜ਼ਪੁਰ ਤੋਂ ਟੋਟਲ ਕਿੰਨੇ ਕੇਸ ਆਏ? ਉਹਨਾਂ ਚੋਂ ਕੋਈ ਕੇਸ ਦਾ, ਕਿਸੇ ਵੀ ਇੱਕ ਅੱਧੇ ਕੇਸ ਦਾ ਨਿਪਟਾਰਾ ਕੋਈ ਹੋਇਆ ਜੀ?
ਹਾਂਜੀ, ਮੇਰੇ ਕੋਲ ਅੱਜ ਜਿਹੜੇ ਸਾਡੇ ਕੇਸ ਕਮਿਸ਼ਨ ਦੀ ਤਰਫ ਤੋਂ ਲੱਗੇ ਸੀ, ਦੇ ਵਰ ਛੱਤੀ। ਜਿਹੜੇ ਵਾਕ ਇਨ ਸੀਗੇ ਉਹ ਹੈਗੇ ਸੀ ਪੰਦਰਾਂ ਤੋਂ ਲੈ ਕੇ ਵੀ ਸ਼ਾਇਦ ਦਸ ਕੇ ਪੰਦਰਾਂ ਕੇ ਵੀ, I don't know, ਉਹ ਮੈਂ ਦੇਖ ਲਾਂਗੀ ਕਿੰਨੇ ਕੇਸ ਹੈਗੇ ਸੀ। ਔਰ ਜਿਹੜੇ ਕੇਸ ਸਾਡੇ ਕੋਲ ਲੱਗੇ ਹੋਏ ਸੀ, ਉਹਨਾਂ ਚੋਂ ਨਿਪਟਾਰਾ I would say ਕਿ ਪੰਜਾਹ ਪਰਸੈਂਟ ਹੈ। ਵਾਈ ਪੰਜਾਹ ਪਰਸੈਂਟ? ਕਈ ਕੇਸ ਐਸੇ ਨੇ ਕਿ ਜਿਹੜੇ ਉਹਨਾਂ ਨੇ ਇੱਥੇ ਵੀ ਰਿਪੋਰਟ ਲਾਤੀ ਤੇ ਕੋਰਟ 'ਚ ਵੀ ਕੇਸ ਪਾਤਾ, ਤੇ ਜਦੋਂ ਕੋਰਟ 'ਚ ਕੇਸ ਪੈ ਜਾਂਦਾ ਤੇ ਕਮਿਸ਼ਨ ਦੀ ਪਾਵਰ ਖਤਮ ਹੋ ਜਾਂਦੀ ਹੈ ਉਹਨਾਂ ਦੇ ਵਿੱਚ। ਸੈਕੰਡਲੀ, ਜਿਹੜੇ ਕੇਸਾਂ 'ਚ ਉਹ ਸੋਚਦੇ ਨੇ ਕਿ ਸਾਡੀ ਦੇਰ ਹੋ ਰਹੀ ਹੈ, ਉਸੇ ਟਾਈਮ ਡੀਐਸਪੀ ਸਾਹਿਬ ਬੈਠੇ ਨੇ, ਆਈਓਸ ਬੈਠੇ ਨੇ, ਉਹਨਾਂ ਦਾ there and then ਨਿਪਟਾਰਾ ਹੋ ਚੁੱਕਿਆ ਉਸ ਚੀਜ਼ ਦਾ।
ਇਹ ਇਹ ਦੌਰੇ ਅੱਗੇ ਤੋਂ ਜਾਰੀ ਰਹਿਣਗੇ ਮੈਮ?
ਹਰ ਡਿਸਟ੍ਰਿਕਟ ਜਾਵਾਂਗੇ।
ਮੈਡਮ
ਮੈਂ ਫਾਜ਼ਿਲਕਾ ਜਾ ਕੇ ਆਈ ਹਾਂ। ਅਸੀਂ ਆਪਣਾ ਪੰਜਾਬ 'ਚ ਹੋਰ ਬਥੇਰੇ ਚਾਰ ਪੰਜ ਡਿਸਟ੍ਰਿਕਟ ਅਸੀਂ ਕਵਰ ਕਰ ਚੁੱਕੇ ਹਾਂ ਆਲਰੇਡੀ।
ਮਤਲਬ ਅੱਗੇ ਤੋਂ ਵੀ ਰਹੂਗਾ ਇਹ ਰੂਟੀਨ ਵੀ?
ਇਹ ਹਮੇਸ਼ਾ ਰਹੇਗਾ, ਇਹ ਹਮੇਸ਼ਾ ਰਹੇਗਾ।
ਜੀ।
ਮੈਡਮ, ਕਲਚਰ ਮੇਲੇ ਅਸੀਂ
ਇੱਥੇ ਤੱਕ ਕਿ ਅਸੀਂ not only ਕਿ ਡਿਸਟ੍ਰਿਕਟ ਲੈਵਲ ਦੀ ਖਤਮ ਕਰਦੇ ਹਾਂ, ਪਿੰਡਾਂ 'ਚ ਵੀ ਜਾਂਦੇ ਹਾਂ।
ਹੂੰ
ਮੈਂ ਫਾਜ਼ਿਲਕਾ ਦਾ ਵੀ ਕੱਲ੍ਹ ਪਿੰਡ ਕਰਕੇ ਆਈ ਹਾਂ, ਫ਼ਿਰੋਜ਼ਪੁਰ ਦੇ ਵੀ ਪਿੰਡ ਕੀਤੇ ਨੇ। ਕਈ ਵਾਰੀ ਹੁੰਦਾ ਕਿ ਮੈਂ ਦੇਖਦੀ ਹਾਂ ਕਿ ਪਿੰਡ ਇੰਨੇ ਦੂਰ ਨੇ, ਜੇ ਅਸੀਂ ਫਾਜ਼ਿਲਕਾ ਲਾਲੋ ਵਾਲੀ ਗਏ, ਉਹ ਉੱਥੇ ਸਾਡੇ ਡਿਸਟ੍ਰਿਕਟ ਆਫਿਸ ਤੱਕ ਨਹੀਂ ਆ ਸਕਦੇ ਵਿਚਾਰੇ, ਤੇ ਅਸੀਂ ਖੁਦ ਜਾਂਦੇ ਹਾਂ ਫਿਰ ਉਹਨਾਂ ਦੇ ਕੋਲ।
ਮੈਡਮ, ਪਹਿਲਾਂ ਕਲਚਰ ਮੇਲੇ ਹੁੰਦੇ ਸੀ, ਜਿਵੇਂ ਤੀਆਂ ਦੇ ਮੇਲੇ ਜਾਂ ਹੋਰ ਕਈ ਤਰ੍ਹਾਂ ਦੇ ਮੇਲੇ।
ਹੂੰ ਹੂੰ
ਉਹਨਾਂ ਮੇਲਿਆਂ ਦੇ ਥਰੂ ਜਿਹੜੀਆਂ ਨਵੀਆਂ ਸਾਡੀਆਂ ਹੁਣ ਜਨਰੇਸ਼ਨ ਆ, ਜਿਹੜੀਆਂ ਹੁਣ ਵਿਆਹ ਦੇ ਯੋਗ ਕੁੜੀਆਂ ਨੇ, ਉਹਨਾਂ ਨੂੰ ਸਮਝਾਉਣ ਵਾਸਤੇ ਕੋਈ ਜਿਹੜਾ ਮੇਲਿਆਂ ਦਾ ਤੁਸੀਂ ਕੋਈ ਕਰ ਰਹੇ ਹੋ ਵਿਵਸਥਾ ਤੁਹਾਡੇ?
ਇਹ ਦੇਖੋ, ਮੇਲਿਆਂ ਤੱਕ ਦੇ ਮੇਲੇ ਜਦੋਂ ਇਹ ਹੈਗਾ ਆਪਣਾ ਕਿ ਚਲੋ ਅਸੀਂ ਪੁਰਾਣੇ ਜਦੋਂ ਮੈਥਡ ਨਹੀਂ ਸੀ, ਕੁਝ ਨਹੀਂ ਸੀ, ਅਸੀਂ ਅਡਾਪਟ ਕਰਦੇ ਸੀ। ਹੁਣ ਸਾਡੇ ਅਵੇਅਰਨੈਸ ਪ੍ਰੋਗਰਾਮਸ ਚੱਲਦੇ ਨੇ। ਅਵੇਅਰਨੈਸ ਪ੍ਰੋਗਰਾਮ ਦੇ ਅੰਦਰ ਕੀ ਹੈ ਕਿ ਸਾਡੀ ਟੀਮ ਜਾਂਦੀ ਹੈ, ਉਹ ਯੂਨੀਵਰਸਿਟੀਜ਼ ਦੇ ਅੰਦਰ, ਸਕੂਲਸ ਦੇ ਅੰਦਰ ਔਰ ਹਸਪੀਟਲਸ ਦੇ ਅੰਦਰ ਜਾਂ ਫਿਰ ਗ੍ਰਾਮ ਜਿਹੜੀ ਸਭਾ ਬੁਲਾ ਲੈਂਦੇ ਨੇ, ਉੱਥੇ ਜਾਂਦੇ ਹਾਂ। ਅਸੀਂ ਇੱਕ ਇੱਕ ਬੰਦਿਆਂ ਕੋਲ ਜਾ ਕੇ ਲੇਡੀਜ਼ ਨੂੰ ਦੱਸਦੇ ਹਾਂ ਕਿ ਤੁਹਾਡੇ ਆਹ ਹੱਕ ਨੇ, ਇੱਦਾਂ ਪ੍ਰੋਟੈਕਸ਼ਨ ਮਿਲਦੀ ਹੈ, ਜੇ ਕੋਈ ਕੰਪਲੇਂਟ ਆ ਕਿੱਥੇ ਆਉਂਦੀ ਹੈ। ਪਰ ਅਸੀਂ ਇਕੱਲਾ ਸਿਰਫ ਇੱਥੇ ਤੱਕ ਨਹੀਂ ਸੀਮਿਤ ਕਰਦੇ ਕਿ ਤੁਹਾਨੂੰ ਇਹ ਹੱਕ ਹੈ। ਇਹ ਹੱਕਾਂ ਦੇ ਨਾਲ ਨਾਲ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ, ਉਹ ਜ਼ਿੰਮੇਵਾਰੀਆਂ ਦਾ ਵੀ ਹੋਣਾ ਚਾਹੀਦਾ।
ਜੀ
ਹੱਕ ਤੁਹਾਡੇ ਤਾਂ ਹੀ ਠੀਕ ਨੇ ਜਾਂ ਤੁਹਾਨੂੰ ਦਿੱਤੇ ਜਾਂਦੇ ਨੇ ਜਿੱਥੇ ਤੁਸੀਂ ਜ਼ਿੰਮੇਵਾਰੀ ਵੀ ਨਿਭਾਉਂਦੇ ਉਸ ਚੀਜ਼ ਦੀ। ਤੇ ਉਹ ਚੀਜ਼ਾਂ ਜਿਹੜੀਆਂ ਨੇ ਅਵੇਅਰਨੈਸ ਪ੍ਰੋਗਰਾਮ ਨੇ, ਮਟੀਰੀਅਲ ਜਿਹੜਾ ਅਸੀਂ ਉਹਦਾ ਪ੍ਰਿੰਟ ਕਰਦੇ ਹਾਂ, ਜਗ੍ਹਾ ਜਗ੍ਹਾ ਜਾ ਕੇ ਉਸ ਮਟੀਰੀਅਲ ਨੂੰ ਵੀ ਵੰਡਦੇ ਹਾਂ। ਸੋ ਪ੍ਰੋਗਰਾਮਸ ਇੱਦਾਂ ਚੱਲਦੇ।
ਜੀ,
ਠੀਕ ਹੈ ma'am, thank you, thank
Thank you,
thank you ma'am, thank you.
you ਜੀ।
thank you, thank you.